ਚੱਲ ਮਨਜਿੰਦਰ। ਚੱਲ ਮਨਜਿੰਦਰ।
ਕਰਾ ਦਈਏ ਪ੍ਰੈਸ ਕਾਨਫਰੰਸ। ਕਰਾ ਦਈਏ ਪ੍ਰੈਸ ਕਾਨਫਰੰਸ।
ਜਿਹੜਾ ਫੜੇ ਗਏ ਆ, ਪੁਲਿਸ ਦੀਆਂ ਵਰਦੀਆਂ ਪਾ ਕੇ ਨਜਾਇਜ਼ ਕੰਮ ਕਰਦੇ ਸੀ, ਉਹਨਾਂ ਦਾ ਕੀ ਮਾਮਲਾ ਹੈ ਜੀ?
ਪੰਜਾਬ ਸਰਕਾਰ ਵੱਲੋਂ ਮਾੜੇ ਅਨਸਰਾਂ ਵਿਰੁੱਧ ਚਲਾਈ ਗਈ ਮੁਹਿੰਮ ਤਹਿਤ ਅਤੇ ਸ਼੍ਰੀ ਅਭਿਮਨਿਊ ਰਾਣਾ ਜੀ ਆਈਪੀਐਸ, ਐਸਐਸਪੀ ਤਰਨਤਾਰਨ ਵੱਲੋਂ ਨਿਗਰਾਨੀ ਹੇਠ ਏਐਸਆਈ ਨਿਰਮਲ ਸਿੰਘ ਨੇ ਮਿਤੀ 7/2/25 ਨੂੰ ਦੌਰਾਨੇ ਨਾਕਾਬੰਦੀ ਜਿਹੜਾ ਲੋਹੇਵਾਲ ਪੁਲ ਨਜ਼ਦੀਕ ਘੰਟਾ ਲਗਾਇਆ ਸੀ, ਉੱਥੇ ਉਹਨੂੰ ਇਨਫੋਰਮੇਸ਼ਨ ਮਿਲੀ ਕਿ ਜਿਹੜੇ ਹੈਗੇ ਨੇ ਗੁਰਵਿੰਦਰ ਸਿੰਘ ਫੌਜੀ ਵਾਸੀ ਨਾਰਲੀ ਤੇ ਹਰਵਿੰਦਰ ਸਿੰਘ ਵਾਸੀ ਧਨੌਲਾ ਜ਼ਿਲ੍ਹਾ ਬਰਨਾਲਾ, ਇਹ ਰਲ ਕੇ ਗੱਡੀਆਂ ਚੋਰੀ ਕਰਦੇ ਨੇ, ਉਹਨਾਂ ਦੇ ਨੰਬਰ ਟੈਂਪਰ ਕਰਦੇ ਨੇ ਤੇ ਵਰਦੀਆਂ ਪਾ ਕੇ ਲੋਕਾਂ ਨੂੰ ਧੋਖਾ ਦਿੰਦੇ ਨੇ ਤੇ ਹਥਿਆਰ ਨਾਲ ਲੋਕਾਂ ਕੋਲੋਂ ਲੁੱਟ ਖੋਹ ਵੀ ਕਰਦੇ ਨੇ। ਜਿਸ ਤੇ ਇਹਨਾਂ ਨੇ ਇਹਨਾਂ ਨੂੰ ਕਾਬੂ ਕਰਕੇ ਦੋਵਾਂ ਨੂੰ ਇਹਨਾਂ ਪਾਸੋਂ ਇੱਕ ਰਿਵਾਲਵਰ, 32 ਬੋਰ 8 ਰੌਂਦ, 32 ਬੋਰ ਜਿੰਦਾ, ਇੱਕ ਮੋਬਾਈਲ, ਇੱਕ ਸਵਿਫਟ ਗੱਡੀ ਅਤੇ ਦੋ ਵਰਦੀਆਂ ਪੁਲਿਸ ਦੀਆਂ, ਜਿਹੜੀਆਂ ਇੱਕ ਖਾਕੀ ਰੰਗ ਦੀ, ਇੱਕ ਕਮਾਂਡੋ ਦੀ ਵਰਦੀ, ਇਹ ਬਰਾਮਦ ਕੀਤੀ ਹੈ। ਮੁਕੱਦਮਾ ਦਰਜ ਕਰਕੇ ਇਹਨਾਂ ਨੂੰ ਅਦਾਲਤ ਵਿੱਚ ਪੇਸ਼ ਕੀਤਾ ਸੀ, ਜਿਹੜੇ ਸਾਡੇ ਪਾਸ ਰਿਮਾਂਡ ਤੇ ਹਨ।
ਸਰ, ਇਹਨਾਂ ਦੇ ਵਿੱਚੋਂ ਕੋਈ ਜਿਹੜਾ ਵਾ ਕਿਸੇ ਦਾ ਪਿਛੋਕੜ ਜਿਹੜਾ ਆਰਮੀ ਜਾਂ ਸੀਆਰਪੀਐਫ ਜਾਂ ਪੰਜਾਬ ਪੁਲਿਸ ਕਿਸੇ ਫੋਰਸ ਨਾਲ ਜੁੜਦਾ ਜੀ?
ਗੁਰਵਿੰਦਰ ਸਿੰਘ ਫੌਜੀ ਜਿਹੜਾ ਸੀ ਆਰਮੀ ਚੋਂ ਰਿਟਾਇਰਡ ਹੈ ਜੀ। ਇਹਦੇ ਖਿਲਾਫ ਪਹਿਲਾਂ ਤਿੰਨ ਮੁਕੱਦਮੇ ਦਰਜ ਨੇ ਜੀ, ਦੋ ਐਨਡੀ ਦੇ ਤੇ ਇੱਕ 302 ਦਾ।
ਤੇ ਫਿਲਹਾਲ ਇਸ ਵਕਤ ਔਨ ਰਿਟਾਇਰਮੈਂਟ ਸੀਗਾ ਕਿ ਜਾਂ?
ਹਾਂਜੀ, ਇਹ ਰਿਟਾਇਰਡ ਹੈ ਜੀ ਹੁਣ ਫੌਜੀ।
ਠੀਕ ਹੈ ਸਰ, ਹੁਣ ਇਸ ਵਕਤ ਇਹਨਾਂ ਨੂੰ ਗ੍ਰਿਫਤਾਰੀ ਕਰਨ ਉਪਰੰਤ ਰਿਮਾਂਡ ਇਹਨਾਂ ਦਾ ਹਾਸਲ ਕਰ ਲਿਆ ਗਿਆ ਜਾਂ ਕਰਨਾ ਹੈ?
ਜੀ। ਨਹੀਂ, ਇਹਨਾਂ ਨੂੰ ਪੇਸ਼ ਕਰਕੇ ਅਦਾਲਤ 'ਚ ਰਿਮਾਂਡ ਤੇ ਨੇ ਸਾਡੇ ਕੋਲ ਜੀ।
ਹਾਂਜੀ, ਤਫਤੀਸ਼ ਜਾਰੀ।
ਕਿੰਨੇ ਦੇ ਅੰਦਰ ਰਿਮਾਂਡ ਮਿਲਿਆ ਜੀ ਮਾਨਯੋਗ ਅਦਾਲਤ?
ਇਹ ਤਿੰਨ ਦਿਨ ਦਾ ਰਿਮਾਂਡ ਮਿਲਿਆ ਸੀ ਸਾਨੂੰ ਜੀ।
ਤੇ ਹੁਣ ਪ੍ਰਾਈਮਾ ਫੇਸੀ ਜਿਹੜੀ ਆ ਦੌਰਾਨ ਇਨਵੈਸਟੀਗੇਸ਼ਨ ਕੀ ਕੀ ਸਾਬਤ ਜਿਹੜਾ ਵਾ ਅਜੇ ਤੱਕ ਹੋ ਸਕਿਆ ਤੇ ਕੀ ਅੱਗੇ ਸਾਬਤ ਹੋਣ?
ਇਹ ਤਫਤੀਸ਼ ਦਾ ਮੈਟਰ ਹੈ ਜੀ, ਅਸੀਂ ਡਿਸਕਲੋਜ਼ ਨਹੀਂ ਕਰ ਸਕਦੇ। ਫਿਰ ਬਾਕੀ ਤਫਤੀਸ਼ ਜਾਰੀ ਹੈ ਜੀ। ਜੋ ਵੀ ਫੈਕਟ ਆਉਣਗੇ, ਉਹਦੇ ਮੁਤਾਬਕ ਜਿਹੜੇ ਜਿਹੜੇ ਕੋਈ ਅਨਸਰ ਜੇ ਕੋਈ ਸ਼ਮੂਲੀਅਤ ਪਾਈ ਗਈ, ਉਹਦੇ ਖਿਲਾਫ ਕਾਰਵਾਈ ਕੀਤੀ ਜਾਵੇਗੀ।
ਇਹ ਕਦੋਂ ਇਹਨਾਂ ਨੂੰ ਪੇਸ਼ ਅਦਾਲਤ ਕੀਤਾ ਜਾ ਰਿਹਾ ਜੀ ਦੁਬਾਰਾ?
ਇਹਨਾਂ ਨੂੰ ਸਰ ਕੱਲ੍ਹ ਮਿਤੀ 10/2/25 ਨੂੰ ਅਦਾਲਤ ਪੇਸ਼ ਕੀਤਾ ਜਾਏਗਾ।
ਹੁਣ ਤੱਕ ਕੁਝ ਇਹਨਾਂ ਨੇ ਬਰਾਮਦਗੀ ਵੀ ਕਰਵਾਈ ਹੈ ਜਾਂ?
ਨਹੀਂ, ਇਹਨਾਂ ਨੂੰ ਜਿਹੜੀ ਪਹਿਲਾਂ ਬਰਾਮਦਗੀ ਹੋਈ ਸੀ, ਜਿਹੜਾ ਇੱਕ ਰਿਵਾਲਵਰ ਸੀ ਮਿਲਿਆ, ਉਹ ਹੀ ਮਿਲਿਆ ਜੀ। ਬਾਕੀ ਇਹਨਾਂ ਦੀ ਪੁੱਛਗਿੱਛ ਜਾਰੀ ਹੈ ਜੀ। ਪੁੱਛਗਿੱਛ ਜੋ ਵੀ ਫੈਕਟ ਸਾਹਮਣੇ ਆਉਣਗੇ, ਉਹਦੇ ਮੁਤਾਬਕ ਅਗਲੀ ਤਫਤੀਸ਼ ਅਮਲ 'ਚ ਲਿਆਂਦੀ ਜਾਏਗੀ।
ਧੰਨਵਾਦ ਜੀ।